ਲਓ ਵੀ ਦੋਸਤੋ, ਮੀਂਹ ਪੈ ਗਿਆ ਆ ਤੇ ਮੀਂਹ ਪੈ ਵੀ ਉਹਦਾ ਕਾਫੀ ਗਿਆ ਤੇ ਬੰਦਿਆਂ ਨੇ ਛਲਾਈ ਛਲੂਈ ਤਾਂ ਉਹਦਾ ਕਰ ਲਈ ਇਹਦੀ। ਯਾਰ ਲੀਕ ਆਤੇ ਆਉਣਾ ਸੀ ਜੇ ਉਹਨੂੰ ਮੈਂ ਘਮਾਉਂਦਾ, ਉਹ ਭੈਣ ਚੋਂ ਮੁੜ ਕੇ ਬਹਿ ਜਾਣਾ ਸੀ। ਬਰਫ਼ 'ਚ ਆ ਗਏ ਹੁੰਨੇ ਆ ਬਾਹਰਲੇ ਮੁਲਕ 'ਚ, ਕੈਨੇਡਾ 'ਚ। ਐਦਾਂ ਮਸ ਫੀਲ ਹੁੰਦਾ ਜਿਹਦਾ ਕੈਨੇਡਾ ਜਾ ਕੇ ਹੈ ਨਾ। ਬੰਦ ਹੋ ਜਾਊਗਾ, ਬੰਦ ਹੋ ਜਾਊਗੀ ਮਿਲ। ਉਹ ਹਾਂਜੀ ਮਿੱਤਰੋ, ਵੈਰੀ ਵੈਰੀ ਗੁੱਡ ਮਾਰਨਿੰਗ ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਅਸੀਂ ਸਾਰੇ ਵਧੀਆ ਠੀਕ ਠਾਕ ਆ। ਤੇ ਲਓ ਵੀ ਮਿੱਤਰੋ, ਗੱਲਬਾਤ ਇਦਾਂ ਆ ਕਿ ਗੰਨੇ ਦੀ ਛਲਾਈ ਚੱਲ ਰਹੀ ਆ ਤੇ ਅੱਜ ਜਿਹੜਾ ਅੱਜ ਦਾ ਵਲੌਗ ਆ ਇਹ ਜ਼ਰੂਰ ਦੇਖਿਓ, ਕਿਉਂਕਿ ਸਾਡੇ ਲਈ ਅੱਜ ਦਾ ਜਿਹੜਾ ਇਹ ਨਾ ਇੱਧਰਲਾ ਦਿਨ ਆ, ਮਤਲਬ ਅੱਜ ਦਾ ਦਿਨ ਇਹ ਬਹੁਤ ਚੈਲੰਜਿੰਗ ਜਿਹਾ ਆ। ਚੈਲੰਜਿੰਗ ਕਹਿਣ ਦਾ ਭਾਵ ਇਦਾਂ ਕਿ ਜਿੱਧਰ ਹੀ ਜਿੱਧਰਲੀ ਸਾਈਡ ਤੋਂ ਅੱਜ ਟਰਾਲੀ ਕੱਢਣੀ ਆ, ਅਸੀਂ ਹੋਰ ਖੇਤਾਂ ਦੇ ਵਿੱਚ ਲੱਗੇ ਆ। ਜਿੱਥੋਂ ਟਰਾਲੀ ਕੱਢਣੀ ਆ, ਟਰਾਲੀ ਚਾੜਨੀ ਬੰਨ ਦੇ ਉੱਤੇ, ਜਿਹੜਾ ਚੋ ਦਾ ਬੰਨ ਆ ਆਪਣੇ ਸ਼ੇਰਪੁਰ ਵਾਲਾ, ਹਰਿਆਣੇ ਵਾਲਾ ਜਿਹੜਾ ਚੋ ਆ ਨਾ, ਉਹ ਬੰਨ ਦੇ ਉੱਤੇ ਟਰਾਲੀ ਚਾੜਨੀ ਆ। ਤੇ ਅੱਜ ਬਹੁਤ ਚੈਲੰਜਿੰਗ ਜਿਹਾ ਕੰਮ ਆ ਤੇ ਬਣੇ ਰਹੋ ਮਿੱਤਰੋ ਵੀਡੀਓ ਵਿੱਚ ਐਂਡ ਤੱਕ ਜਰੂਰ ਦੇਖਿਓ। ਅਸਲ 'ਚ ਪਹਿਲਾਂ ਇੱਥੋਂ ਬਹੁਤ ਵਧੀਆ ਸੀਗਾ, ਅੱਜ ਇੱਧਰ ਹਨਾ ਇੱਧਰਲੀ ਸਾਈਡ ਤੋਂ ਟਰਾਲੀ ਚਾੜਨੀ ਆ ਤੇ ਇੱਧਰੋਂ ਰਾਹ ਵੱਲੋਂ ਲੈ ਕੇ ਆਉਣੀ ਆ ਤੇ ਇੱਧਰ ਨੂੰ ਚਾੜ ਕੇ ਇੱਧਰ ਨੂੰ ਲਿਜਾਣੀ ਆ ਆਪਾਂ। ਉਹ ਆ ਗਿਆ ਜੀ ਹਰਿਆਣੇ ਦਾ ਮੇਨ ਰੋਡ, ਉੱਧਰ ਲਿਜਾਣੀ ਆ। ਹੁਣ ਚੱਕਰ ਇਹ ਆ ਵੀ ਅੱਗੇ ਹਨਾ ਇੱਥੋਂ ਸੀਗਾ ਨੀਵਾਂ ਤੇ ਬਹੁਤ ਵਧੀਆ ਮਤਲਬ ਰੈਂਪ ਜਿਹਾ ਸੀਗਾ। ਹੁਣ ਜਿੱਦਣ ਦੀ ਆਹ ਨਾ ਇੱਧਰੋਂ ਮਿੱਟੀ ਰੇਤਾ ਰੂਤਾ ਚੱਕਦੇ ਪਏ ਆ ਚੋ ਦੇ ਵਿੱਚੋਂ, ਤੇ ਉਹਨਾਂ ਨੇ ਕੀ ਕੀਤਾ ਆ ਜੀ, ਬੰਨ ਦੇ ਉੱਤੇ ਮਿੱਟੀ ਸਿੱਟ ਸਿੱਟ ਕੇ ਨਾ ਬੰਨ ਦਾ ਉਹਦਾ ਵਧੀਆ ਸਾਫ਼ ਸੁਥਰਾ ਕਰਤਾ ਆ, ਪਰ ਆ ਟੱਕਰ ਬਹੁਤ ਤਕੜੀ ਬਣਾਤੀ ਸੀ। ਉੱਦਾਂ ਦਾ ਹੁਣ ਵੱਢੀ ਆ, ਬਾਕੀ ਸ਼ਾਮ ਨੂੰ ਦੇਖਾਂਗੇ ਟਰਾਲੀ ਲੋਡ ਹੋ ਕੇ ਚੜ੍ਹਦੀ ਆ ਕਿ ਨਹੀਂ ਚੜ੍ਹਦੀ ਇੱਥੋਂ ਦੀ। ਇੱਦਾਂ ਰੇਤਾ ਵਾਲੇ ਟਰੱਕ ਲੱਗੇ ਹੋ ਆ, ਟਿੱਪਰ ਲੱਗੇ ਹੋ ਆ ਵੱਡੇ, ਤੇ ਰੇਤਾ ਭਰ ਭਰ ਕੇ ਲਿਜਾਈ ਜਾਂਦੇ ਆ। ਹੁਣ ਦੋਸਤੋ ਗੱਲਬਾਤ ਇਹ ਆ ਵੀ ਉਧਰੋਂ ਹੈ ਤਾਂ ਉਹਦਾ ਰਾਹ ਤਾਂ ਬਹੁਤ ਵਧੀਆ ਆ ਤੇ ਉਧਰੋਂ ਪੂਰੀ ਤੇਜ਼ ਟਰਾਲੀ ਆਵੇ ਤੇ ਆਰਾਮ ਨਾਲ ਇੱਧਰ ਨੂੰ ਮੁੜ ਤਾਂ ਸਕਦੀ ਆ। ਬਾਕੀ ਗੱਲ ਉਹੀ ਆ ਵੀ ਜਦੋਂ ਹੁਣ ਸ਼ਾਮ ਨੂੰ ਚਾੜਾਂਗੇ ਫੇਰ ਦੇਖਾਂਗੇ। ਤੇ ਅੱਜ ਦਾ ਉਹਦਾ ਮੀਂਹ ਵੀ ਬਹੁਤ ਭਾਰੀ ਦੱਸਿਆ ਆ ਚਾਰ ਕੁ ਵਜੇ ਤੋਂ। ਜੇ ਤਾਂ ਬਹੁਤ ਜ਼ਿਆਦਾ ਮੀਂਹ ਪੈਣ ਲੱਗ ਪਿਆ ਫੇਰ ਤਾਂ ਲਦਾਈ ਨਹੀਂ ਹੋਣੀ, ਟਰਾਲੀ ਦੀ ਲੋਡ ਨਹੀਂ ਹੋਣੀ, ਤੇ ਨਾ ਮੀਂਹ ਪਊਗਾ ਤਾਂ ਫੇਰ ਤਾਂ ਲੋਡ ਕਰਾਂਗੇ ਕਰਾਂਗੇ ਤਾਂ ਟਰਾਲੀ ਕੱਢਾਂਗੇ ਫਿਰ। ਲਓ ਵੀ ਦੋਸਤੋ, ਮੀਂਹ ਪੈ ਗਿਆ ਆ ਤੇ ਮੀਂਹ ਪੈ ਵੀ ਉਹਦਾ ਕਾਫੀ ਗਿਆ ਤੇ ਬੰਦਿਆਂ ਨੇ ਛਲਾਈ ਛਲੂਈ ਤਾਂ ਉਹਦਾ ਕਰ ਲਈ ਅਸੀਂ, ਤੇ ਕਹਿੰਦੇ ਭਾਜੀ ਟਰਾਲੀ ਲੱਦ ਲੈਣੀ ਆ। ਹੁਣ ਫਿਰ ਲੈ ਕੇ ਚੱਲਦੇ ਆ, ਜਾ ਕੇ ਲਦਾਉਣੇ ਆ ਫਿਰ। ਲੋ ਵੀ ਦੋਸਤੋ, ਖੇਤਾਂ 'ਚ ਆ ਗਿਆ, ਮੀਂਹ ਬਹੁਤ ਪਿਆ ਆ ਤੇ ਬੰਦੇ ਕਿੱਥੇ ਚਲ ਗਿਆ ਉਹ ਆ ਰਹੇ। ਇਹਨੂੰ ਮੈਂ ਕਿਹਾ ਟਰੈਕਟਰ ਤੇ ਬਹਿ ਜਾ, ਮੰਨਦਾ ਹੀ ਨਹੀਂ ਬਹਿਣ।
साफ हो गया।
ਇਹ ਮੁੰਡੇ ਨੂੰ ਮੈਂ ਕਿਹਾ ਇਦਾਂ ਕਰੋ, ਆ ਜਾਓ ਪੌੜੀ ਚੱਕ ਲਈਏ, ਪੌੜੀ ਦੂਜੇ ਖੇਤਾਂ 'ਚ ਆ ਤੇ ਆਪਾਂ ਹੈਗੇ ਇੱਧਰ ਆਇਓ ਜੀ। ਤੇ ਇਹ ਭਾਈ ਸਾਹਿਬ ਹੁਣੀ ਕਹਿੰਦੇ ਟਰੈਕਟਰ ਤੇ ਨਹੀਂ ਬਹਿਣਾ। ਟਰੈਕਟਰ ਤੇ ਕਦੇ ਨਹੀਂ ਬਹਿਣਾ ਹੈ? ਟਰੈਕਟਰ ਭੱਜਦਾ ਜ਼ਿਆਦਾ ਆ,
ट्रैक्टर ट्रैक्टर पर चोट बहुत लगता है।
ਟਰੈਕਟਰ ਤੇ ਚੋਟ ਲੱਗਦਾ। ਉਹ ਕਹਿੰਦਾ ਟਰੈਕਟਰ ਤੇ ਚੋਟ ਜ਼ਿਆਦਾ ਲੱਗਦਾ ਤਾਂ ਨਹੀਂ ਜਾਣਾ। ਚੱਕ ਕੇ ਲੈ ਜਾ ਮੈਂ ਇਹਨੂੰ, ਚੱਕ ਕੇ ਲੈ ਜਾ ਮੈਂ ਇਹਨੂੰ, ਹੈ ਚੱਕ ਕੇ ਲੈ ਜਾਂਦੇ ਇਹਨੂੰ। ਲਓ ਬਈ ਬੰਦੇ ਲੱਗੇ ਵਾ ਲੋਡਿੰਗ ਕਰਨ। ਇੱਕ ਵਾਰੀ ਹੁਣ ਬਾਡੀ ਭਰ ਕੇ ਰਾਹ ਜਿਹੜਾ ਬਾਰ ਉੱਤੇ ਲੱਗਣ ਲੱਗਾ, ਫੇਰ ਇੱਕ ਵਾਰੀ ਨਾ ਆਹ ਰਾਹ ਤੇ ਫੇਰਦੇ ਆ। ਉੱਦਾਂ ਹੈ ਤਾਂ ਪੱਕਾ ਹੀ ਰਾਹ, ਫੇਰ ਵੀ ਪਰ ਆਪਾਂ ਇੱਕ ਵਾਰੀ ਚਲੋ ਘੁਮਾ ਲੈਣੀ ਆ ਟਰਾਲੀ। ਛਿੱਟਾਂ ਜਿਹੀਆਂ ਪੈ ਗਈਆਂ ਨਾ, ਛਿੱਟਾਂ ਨਾ ਪਈਆਂ ਹੁਣ ਫੇਰ ਤਾਂ ਕੰਮ ਹੀ ਥੋੜਾ ਸੌਖਾ ਆ। ਸੁੱਕੇ ਜ਼ਮੀਨ ਦੀ ਗੱਲ ਕੁਛ ਹੋਰ ਆ, ਗਿੱਲੀ ਜ਼ਮੀਨ ਦੀ ਗੱਲ ਕੁਛ ਹੋਰ ਆ। ਮੀਂਹ ਤਾਂ ਮਾੜਾ ਜਿਹਾ ਵੀ ਉੱਦਾਂ ਪੈ ਜਾਵੇ ਤਾਂ ਇੰਨੇ ਦੇ ਨਾਲ ਹੀ ਕੁਝ ਦਾ ਕੁਛ ਹੋ ਜਾਂਦਾ, ਮਿੰਟ 'ਚ ਹੀ ਟਰੈਕਟਰ ਸਲਿੱਪ ਮਾਰ ਜਾਂਦੇ ਜੇ ਮੀਂਹ ਥੋੜਾ ਜਿਹਾ ਵੀ ਪੈ ਜਾਵੇ ਕਿਤੇ। ਪਰ ਉਹਦਾ ਛਰਾਟਾ ਜਿਹਾ ਤਾਂ ਚੰਗਾ ਪੈ ਗਿਆ ਅੱਜ। ਬਾਕੀ ਦੇਖਦੇ ਆ, ਰਾਹ ਕੱਢਾਂਗੇ, ਕੱਢ ਕੇ ਦੇਖਾਂਗੇ ਕੀ ਬਣਦਾ ਆ। ਸਮਾਨ ਲੈਣ ਤੇ ਇੱਥੇ ਆ ਦੇਖਿਆ ਦੁਸਹਿਰਾ ਗਰਾਊਂਡ ਦੇ ਵਿੱਚ ਹੁੰਦੇ ਆ ਛਿੰਝ ਦੇ ਮੁਕਾਬਲੇ। ਲੈ ਵੇ ਦੇਖੋ ਤੁਸੀਂ ਵੀ ਸਾਰੇ ਜਾਣੇ।
ਸਲਾਮੀ। ਵਾਹ ਵੀ ਵਾਹ, ਇਹ ਮੁੰਡੇ ਸਾਡੇ ਆਪਣੇ ਐ, ਵਧੀਆ ਪਹਿਲਵਾਨ, ਵਧੀਆ ਘੁਲਦੇ ਵੱਖ-ਵੱਖ ਦੰਗਲਾਂ ਦੇ ਵਿੱਚ।
ਭਾਜੀ ਤੁਸੀਂ ਸੁਣਿਆ ਹੋਣਾ ਮੈਂ ਕੀ ਕਹਿਣਾ ਹੁਣ, ਕਿਉਂਕਿ ਪਵਨ ਦਾ ਡੈਡੀ ਉਹਦਾ ਨਾਮ ਮਿਰਜ਼ਾ ਆ ਤੇ ਮਿਰਜ਼ੇ ਦੇ ਦਸ ਪੁੱਤਰ ਆ, ਦਸ ਪੁੱਤਰ, ਤੇ ਦਸਾਂ ਤੋਂ ਛੇ ਭਲਵਾਨੀ ਕਰਦੇ ਆ, ਛੇ ਕਰਦੇ ਆ।
ਹਾਂ,
ਉਹ ਸਰਪੰਚ ਸਾਹਿਬ ਏਦਾਂ ਹੀ ਹੈ ਨਾ, ਨਸੀਬ ਸਰਪੰਚ ਆ, ਬੜਾ ਖੁਸ਼ ਹੁੰਦਾ ਹੁੰਦਾ ਜਦੋਂ ਮੈਂ ਏਦਾਂ ਕਹਿੰਦਾ ਹੁੰਦਾ। ਬਈ ਆ ਮੁੰਡਾ ਬਈ ਸਦੀਕ ਭੋਗਪੁਰ ਤੇ ਹੀਰਾ ਕਾਲੇ ਸੰਘੇ ਵਾਲਾ, ਆਓ ਸਾਹਮਣੇ ਕਮਾਲ ਕਰ ਗਿਆ ਇੱਕ ਫੈਸਲਾ ਬਈ। ਆਹ ਮੁੰਡਾ ਕਰ ਗਿਆ ਮੱਖਣ,
ਰੰਧਾਵਾ ਜੀ, ਇੱਕ ਹੋਰ ਜਾਣਕਾਰੀ ਕ੍ਰਿਸ਼ਨ ਕੋਚ ਦਾ ਐਮਸੀ ਭਾਜੀ ਵੱਲੋਂ ਤੇ ਪਵਨ ਵੱਲੋਂ, ਮਾਨ ਵੱਲੋਂ ਅੱਜ ਕ੍ਰਿਸ਼ਨ ਰਾਣਾ ਜੀ ਦਾ ਜਿਹੜਾ ਗੁਰਜ ਦੇ ਨਾਲ ਮਾਨ ਸਨਮਾਨ ਕੀਤਾ ਜਾ ਰਿਹਾ ਬਈ, ਤਾੜੀ ਜ਼ੋਰ ਨਾਲ ਮਾਰ ਦਿਓ ਇੱਕ ਵਾਰ।
ਮੱਖਣ ਸਕਰਵਾਲਾ ਜਿੱਤ ਗਿਆ ਬਈ। ਰਾਣਾ ਜੀ ਦਾ ਸਨਮਾਨ ਹੋਵੇ ਵੀ ਕਿਉਂ ਨਾ, ਕਿਉਂਕਿ ਆਓ ਜੀ ਆਓ,
ਸੋ ਰੰਧਾਵਾ ਜੀ ਕਰਵਾ ਦਈਏ, ਇੱਥੇ ਹੀ ਆ ਜਾਓ ਭਾਈ, ਇੱਥੇ ਇੱਥੇ ਆਓ।
ਹਾਂਜੀ ਇੱਥੇ ਫੋਟੋਗ੍ਰਾਫਰ ਸਾਹਿਬ ਆਓ ਜੀ।
ਪੀਐਸ ਫੋਟੋਗ੍ਰਾਫਰ
ਆ ਬੁਰਜ ਕਿਆ ਬਾਤਾਂ, ਮਾਨ ਸਾਹਿਬ ਬੈਠੇ ਆ, ਆਓ ਐਮਸੀ ਸਾਹਿਬ ਸਾਡੇ ਤੇ ਨਾਲ ਪਵਨ ਪਹਿਲਵਾਨ, ਇਹ ਪਵਨ ਭਾਈ ਉਹਦੇ ਨਾਲ। ਹਾਂਜੀ, ਆ ਜਿਹੜਾ ਮਾਨ ਸਨਮਾਨ।
ਪਰੇ ਹੋ ਜਾ। ਉਹ ਮੋਰੇ ਉਹ ਪਏ ਹੋ ਆ ਗੰਨੇ।
ਅੱਜ ਫੇਰ ਨਜ਼ਾਰੇ ਲੱਗ ਗਏ, ਟੋਕਨ ਪਰਚੀ ਦਾ ਲਵਾ ਕੇ ਤੇ ਨਾਲ ਲੱਗਦੀ ਖਾਲੀ। ਉਹ ਬਸ ਆਹੀ ਲਾਈਨ ਹੈ ਇੱਕ, ਆਹੀ ਲਾਈਨ ਆ ਇੱਕ ਬਸ, ਤੇ ਇਹ ਚੱਲਦੀ ਪਈ ਆ, ਇਹ ਚੱਲਦੀ ਪਈ ਆ ਇੱਕ ਲਾਈਨ ਬਸ। ਬੰਦਿਆਂ ਨੇ ਰਾਤ ਟਰਾਲੀ ਇੰਨੀ ਜ਼ਿਆਦਾ ਅਲਾਰ ਕਰਤੀ ਹੈ ਨਾ, ਟਰਾਲੀ ਇੰਨੀ ਕੁ ਜ਼ਿਆਦਾ ਔਖੀ ਚੜੀ ਹੈ ਨਾ, ਜਿਹੜੀ ਜਿੱਦਾਂ ਆਪਾਂ ਬੰਨ ਦੇ ਉੱਤੇ ਜਿਹੜੀ ਚਾੜੀ ਟਰਾਲੀ। ਉੱਦਾਂ ਇੱਕ ਗੱਲ ਆ, ਇੰਨਾ ਕਿ ਰਸ਼ ਰਿਹਾ ਕਰੇ ਕਿਤੇ ਰੋਜ਼, ਬੜਾ ਨਜ਼ਾਰਾ ਬਈ। ਪਰ ਹੁਣ ਤਾਂ ਚਾਰ ਪੰਜ ਦਿਨ ਹੋ ਗਏ ਆ ਮੀਂਹ ਤੋਂ ਬਾਅਦ ਰਸ਼ ਬਣਿਆ ਹੀ ਨਹੀਂ, ਇੰਨਾ ਕੀ ਰਸ਼ ਹੁੰਦਾ ਬਸ ਰੋਜ਼ ਹੀ, ਇੱਕ ਜਾਂ ਦੋ ਲਾਈਨਾਂ ਜਾਂ ਤਿੰਨ ਵਾਰੀ ਹੱਦ ਬਸ। ਸਿਮਰਨ ਦਾ ਟਰੈਕਟਰ ਵੀ ਖੜਾ ਹੋਈ ਮਿੱਤਰੋ, ਉਹ ਖੜਾ ਜੌਂਡੀਅਰ ਖਾਲੀ ਹੋਇਆ। ਪਰ ਫੇਰ ਇਦਾਂ ਵੀ ਸਰਦਾਰ ਸਾਡਾ ਕਈ ਵਾਰੀ ਗਰਮ ਹੋ ਜਾਂਦਾ, ਉਹ ਫੇਰ ਕਹਿਣ ਲੱਗ ਪੈਂਦਾ, ਕਹਿੰਦਾ ਸਾਲਿਓ ਪਹਿਲਾਂ ਕੰਮ ਕਰ ਲਓ, ਟਰਾਲੀ ਕੱਢ ਲਓ, ਵੀਡੀਓ ਬਣਾਉਣ ਦੇ ਚੱਕਰਾਂ 'ਚ ਪੈ ਜਾਂਦੇ ਆ। ਟਰਾਲੀ ਆ ਨਾ ਬੰਦਿਆਂ ਨੇ ਅਲਾਰ ਬਹੁਤ ਕਰਤੀ ਰਾਤ। ਆਹ ਦੇਖੋ ਮੋਰ ਨੂੰ ਹੈਗੀ ਬਹੁਤ ਘੱਟ ਤੇ ਪਿੱਛੇ ਨੂੰ ਬਹੁਤ ਜ਼ਿਆਦੀ ਆ, ਉਹਦੇ ਕਰਕੇ ਟਰੈਕਟਰ ਜਦੋਂ ਤੁਰਦਾ ਵੀ ਆ ਉਦੋਂ ਖੜਾ ਹੀ ਸਲਿੱਪ ਕੱਢੀ ਜਾਂਦਾ, ਇੰਨੀ ਟਰਾਲੀ ਅਲਾਰ ਆ। ਲਓ ਜੀ, ਗੱਲਬਾਤ ਇਦਾਂ ਹੈ ਕਿ ਅੱਜ ਨਾ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਆ ਤੇ ਸਾਡੇ ਪਿੰਡ ਦੇ ਵਿੱਚ ਵੀ ਨਗਰ ਕੀਰਤਨ ਸਜਾਏ ਆ। ਸਾਡੇ ਨਾ ਤਾਇਆ ਜੀ ਉਹਨਾਂ ਨੇ ਚਾਹ ਪਿਲਾਉਣੀ ਸੀ ਤੇ ਨਗਰ ਕੀਰਤਨ ਨੂੰ, ਤੇ ਮਹਾਰਾਜ ਦੇ ਸਰੂਪ ਤੇ ਨਗਰ ਕੀਰਤਨ ਸਾਰੀ ਸੰਗਤ ਆ ਗਈ ਆ। ਦੇਖੋ ਵੀਡੀਓ।
ਕੰਡੇ ਤੱਕ ਪਹੁੰਚ ਗਏ ਆ ਮਿੱਤਰੋ, ਕੰਡੇ ਤੇ ਲੱਗਿਆ ਟਰਾਲੀ ਚਾੜਨ ਤੇ ਵੇਟ ਕਰਾਉਨੇ ਆ। ਵੇਟ ਕਰਾ ਕੇ ਤਾਂ ਫਿਰ ਖਾਲੀ ਹੋਊਗੀ। ਵਾਹਿਗੁਰੂ ਵਾਹਿਗੁਰੂ। ਬਹੁਤ ਤਕੜਾ ਜੁਗਾੜਮੈਂਟ ਆ ਬਈ। ਆ ਪੰਪ ਵੀ ਹੈਗਾ, ਪਰ ਇਹ ਜ਼ਿਮੀਂਦਾਰਾਂ ਲਈ ਨਹੀਂ ਆ। ਇਹ ਸਿਰਫ ਮਿਲ 'ਚ ਜਿਹੜੇ ਇੱਥੇ ਚੱਲਦੀਆਂ ਗੱਡੀਆਂ ਗੁੱਡੀਆਂ ਜਾਂ ਟਰੈਕਟਰ ਟਰੱਕ ਟਰੁੱਕ ਚੱਲਦੇ ਆ, ਉਹਨਾਂ ਲਈ ਆ। ਲਓ ਬਈ ਦੋਸਤੋ, ਕਹਿੰਦੇ ਜੈਕ ਦੇ ਵਿੱਚ ਕੋਈ ਪੈ ਗਈ ਆ ਪ੍ਰੋਬਲਮ ਤੇ ਟਰਾਲੀ ਇੰਨੀ ਚੱਕੀ ਉਹ ਰਹਿਣ ਦਿੱਤੀ ਇਹਨਾਂ ਨੇ, ਕੋਈ ਚੱਕਰ ਚੁੱਕਰ ਪੈ ਗਿਆ ਲੱਗਦਾ ਤੇ ਬੰਦ ਹੋ ਗਿਆ ਪਟਾ ਜਿਹਾ ਇਹਨਾਂ ਦਾ ਮੈਨੂੰ ਲੱਗਦਾ ਜੈਕ ਦਾ। ਨੇ ਚੱਲ ਕਹਿੰਦੇ ਇਹ ਪਿਆ ਆ, ਪਰ ਸਲੋ ਜ਼ਿਆਦਾ ਕਰਤਾ ਕਿਉਂਕਿ ਬਾਹਰ ਟਰਾਲੀਆਂ ਹੈ ਨਹੀਂ ਨਾ ਗੰਨੇ ਦੀਆਂ, ਇੱਕੋ ਹੀ ਲਾਈਨ ਆ। ਤੇ ਜੇ ਇਹਨਾਂ ਨੇ ਛੇਤੀ ਛੇਤੀ ਬੜਾਂਗਾ ਕਰਤਾ ਤਾਂ ਮੁੜ ਕੇ ਫਿਰ ਬੰਦ ਹੋ ਜਾਊਗਾ, ਬੰਦ ਹੋ ਜਾਊਗੀ ਮਿਲ। ਉੱਦਾਂ ਦਾ ਕੱਢੀ ਜਾਂਦੇ, ਪਰ ਉਹੀ ਚੱਕਰ ਆ, ਹੌਲੀ ਹੌਲੀ ਚੱਲਦਾ ਪਿਆ ਕੰਮ।
ਬਾਕੀ ਲੱਗੀ ਜਾਂਦੀਆਂ ਟਰਾਲੀਆਂ ਇੱਧਰ। ਸਿਸਟਮ ਦਾ ਬਹੁਤ ਤਕੜਾ ਬਈ, ਬਹੁਤ ਮਤਲਬ ਕਮਾਲ ਕੀਤਾ ਪਿਆ ਜਿਹੜਾ ਜਗਾੜਮੈਂਟ ਇਦਾਂ ਬਣਾਇਆ ਇਹਨਾਂ ਨੇ। ਇੱਕ ਚੀਜ਼ ਆ ਜਿਹਦੀ ਬਾਰੀ ਆ ਨਾ, ਮੈਂ ਤੁਹਾਨੂੰ ਦੱਸਦਾ ਇੱਕ ਨਵੀਂ ਚੀਜ਼ ਅੱਜ ਹੋਰ। ਜਿਹਦੀ ਬਾਰੀ ਆਉਂਦੀ ਆ ਨਾ, ਜਿੱਦਾਂ ਆਹ ਚੁੰਡਿਆ ਥੱਲੇ ਪਹਿਲੇ ਆਹ ਪਹਿਲਾ ਚੁੰਡਾ ਜਿਹਨੂੰ ਕਹਿੰਦੇ ਆ, ਜਿਹਦੀ ਤਾਂ ਇੱਥੇ ਬਾਰੀ ਆ ਗਈ ਉਹ ਤਾਂ ਟਰਾਲੀ ਹੋ ਜਾਂਦੀ ਛੇਤੀ ਖਾਲੀ। ਤੇ ਜਿਹਦੀ ਬਾਰੀ ਆ ਗਈ ਅੱਜ ਦੂਜਾ ਚੁੰਡਾ ਖਰਾਬ ਆ, ਤੇ ਜਿਹਦੀ ਬਾਰੀ ਆ ਗਈ ਉਹ ਤੀਜੇ ਨੰਬਰ ਤੇ। ਜਦੋਂ ਇਹ ਦੂਜੇ ਨੰਬਰ ਵਾਲਾ ਚੱਲਦਾ ਹੁੰਦਾ, ਪਹਿਲੇ ਵਾਲਾ ਚੱਲਦਾ, ਤੀਜੇ ਵਾਲਾ ਵੀ ਚੱਲਦਾ ਨਾ ਜਦੋਂ, ਉੱਥੇ ਤਾਂ ਟਰਾਲੀ ਖਾਲੀ ਨਹੀਂ ਹੁੰਦੀ, ਬੰਦਾ ਖੜਾ ਹੀ ਦੇਖਦਾ ਰਹਿੰਦਾ ਹੁਣ ਖਾਲੀ ਹੋ, ਹੁਣ ਖਾਲੀ ਹੋਊਗੀ, ਮਸੀਂ ਜਾ ਕੇ ਫਿਰ ਕਿਤੇ ਖਾਲੀ ਹੁੰਦੀ ਆ। ਤੇ ਇੱਧਰ ਵਾਲੇ ਆ ਦੋ ਚੁੰਡੀਆਂ ਦਾ ਨਜ਼ਾਰਾ ਆ, ਤੇ ਪਰ ਅੱਜ ਆਹ ਖਰਾਬ ਆ। ਇਸ ਲਈ ਹੋ ਸਕਦਾ ਸ਼ਾਇਦ ਇਹਨਾਂ ਨੇ ਆਪ ਹੀ ਬੰਦ ਕੀਤੀ ਹੋਵੇ ਮਿਲ ਸਲੋ ਚਲਾਉਣ ਲਈ। ਤੇ ਆਹ ਦੇਖਿਓ ਇੱਧਰ ਇੱਕ ਹੋਰ ਚੀਜ਼ ਆ, ਇੱਦਾਂ ਲੱਗਦਾ ਨਾ ਜਿੱਦਾਂ ਮਤਲਬ ਬਰਫ਼ ਪਈ ਹੁੰਦੀ ਆ, ਵੀ ਜਿੱਦਾਂ ਬਰਫ਼ 'ਚ ਆ ਗਏ ਹੁੰਦੇ ਆ ਬਾਹਰਲੇ ਮੁਲਕ 'ਚ, ਕੈਨੇਡਾ 'ਚ ਇੱਦਾਂ ਮਸ ਫੀਲ ਹੁੰਦਾ ਜਿੱਦਾਂ ਕੈਨੇਡਾ 'ਚ ਆ ਗਏ ਨਾ। ਪਰ ਹੈ ਸਾਲੀ ਇਹ ਸਵਾਹ ਜਿਹੀ ਆ, ਬਹੁਤ ਕੱਪੜੇ ਭਰਦੇ ਇਹਨਾਂ, ਸਾਰੇ ਕੱਪੜੇ ਕੁਪੜੇ ਲਿਬੜ ਜਾਂਦੇ ਆ।